ਲੋ ਜੀ, i20 ਲੈ ਕੇ ਆ ਗਏ ਤੁਹਾਡੇ ਲਈ ਜਮਾ top modl Punjab number ਦੀ। ਆਸਤਾ ਮਾਡਲ ਆ ਜੀ ਇਹ। ਅਲਾਏ ਵੀਲ ਜਮਾ ਨਵੇਂ ਨੇ ਤੇ ਟਾਇਰ ਵੀ ਜਮਾ ਨਵੇਂ ਪਏ ਨੇ ਗੱਡੀ ਦੇ। ਚੰਗੇ ਟਾਇਰ, ਚੰਗੇ ਅਲਾਏ ਵੀਲ ਲੱਗੇ ਹੋਏ ਨੇ। ਆਸਤਾ ਮਾਡਲ ਆ ਜੀ। ਬੈਕ ਸਾਈਡ ਤੇ ਦੇਖ ਲਓ, top modl ਆ ਤੇ ਬੈਕ ਕੈਮਰਾ ਵੀ ਲੱਗਿਆ ਹੋਇਆ। ਫੁੱਲ ਅਸੈਸਰੀ ਜਿਹੜੀ ਗੱਡੀ ਦੇ ਵਿੱਚ ਲੱਗੀ ਹੋਈ ਹੈਗੀ। ਕੰਡੀਸ਼ਨ ਦੇਖ ਲਓ ਇੱਕ ਵਾਰ ਵਿੱਚੋਂ, LCD ਵਗੈਰਾ ਸਾਰਾ ਕੁਝ ਗੱਡੀ 'ਚ ਚੱਲਦਾ ਗਾ। A to Z push button ਆ ਜੀ ਇਹ, ਪੁਸ਼ ਬਟਨ ਸਟਾਰਟ ਆ ਤੇ ਬਾਈ ਦਾ ਕੰਟੈਕਟ ਨੰਬਰ ਥੱਲੇ ਚੱਲੀ ਜਾਂਦਾ। ਨਵੇਂ ਅਲਾਏ, ਬਿਲਕੁਲ ਨਵੀਂ ਗੱਡੀ, ਆਸਤਾ ਪੰਜਾਬ ਨੰਬਰ, ਦੂਜੇ ਓਨਰ ਦੀ ਗੱਡੀ ਇਹ, ਦੂਜੇ ਨਾਮ ਆ। ਚੰਗੀ ਮੈਟਿੰਗ ਹੋਈ ਹੋਈ ਆ ਤੇ ਰੇਟ ਆ 2,90,000 ਰੁਪਈਆ, ਫਿਕਸ ਰੇਟ ਆ ਜੀ। ਕੰਡੀਸ਼ਨ ਸਾਫ ਸੁਥਰੀ ਆ ਗੱਡੀ ਦੀ। ਕੰਟੈਕਟ ਨੰਬਰ ਥੱਲੇ ਚੱਲੀ ਜਾਂਦਾ, ਇੱਕ ਵਾਰ ਫੇਰ ਦੱਸ ਦਿੰਦੇ ਆ। ਆਸਤਾ ਮਾਡਲ ਆ, ਦੂਜੇ ਨਾਮ ਆ, ਪੰਜਾਬ PB 10 number ਆ। ਅਸੈਸਰੀ ਫੁੱਲ ਲੱਗੀ ਹੋਈ ਆ, ਲਾਈਟਿੰਗ ਵਗੈਰਾ ਗੱਡੀ 'ਚ ਕਰਾਈ ਹੋਈ ਆ ਬਾਈ ਨੇ। ਮੈਟਿੰਗ ਵੀ ਚੰਗੀ ਆ, ਲਾਈਟਾਂ ਵੀ ਚੰਗੀਆਂ ਨੇ, ਬੈਕ ਕੈਮਰਾ, LCD ਸਾਰਾ ਕੁਝ ਵਰਕਿੰਗ ਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ।